ਇਹ 13 ਤਿਕਨੂ ਬਾਰਡਰ ਦੇ ਉੱਤੇ ਮਜਾਦਾ ਕਰਨਾ ਚਾਹੁੰਦੇ ਆ ਕਿ ਸੈਣੀਵਾਲੇ ਦਾ ਬਾਰਡਰ ਖੁੱਲ ਜਾਏ ਕਿਉਂ ਕਰਕੇ ਪੁਰਾਣੇ ਵੀ 25 ਸਾਲ ਪਹਿਲਾਂ ਇੱਥੇ ਬਾਰਡਰ ਖੁੱਲਦਾ ਸੀਗਾ ਤੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੇ ਕੋਲੇ ਪੈਸਾ ਵੀ ਆਇਆ ਕਮਾਈ ਵੀ ਹੋਈ ਪਰ ਇਹ ਜਿਹੜਾ ਬਾਰਡਰ ਬੰਦ ਕਰ ਦਿੱਤਾ ਹੈ ਇਹਦੇ ਨਾਲ ਨੁਕਸਾਨ ਬਹੁਤ ਹੋਇਆ ਹੈ ਜ਼ਿੰਮੇਵਾਰਾਂ ਦਾ ਕਿਹਤ ਮਜ਼ਦੂਰਾਂ ਦਾ ਆੜਤੀਆਂ ਦਾ ਦਾ ਕਾਂਦਾਰਾਂ ਦਾ ਕਿ ਇਹ ਸਾਡੀ ਜਿਹੜੀ ਪੰਜਾਬ ਦੀ ਇਕਨੋਮੀ ਹੈ ਉਹਦੀ ਦੁਰਦਸ਼ਾ ਹੋਈ ਪਈ ਹੈ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ ਹੁਣ ਕਣਕ ਹੈ ਜਿਹੜੀ ਉਹ ਇੱਥੇ 2400 ਰੁਪਿਆ ਕੁਇੰਟਲ ਬਿਕ ਰਹੀ ਹੈ ਤੇ ਜੇ ਪਾਰ ਸੇ ਕਸੂਰ ਚਲੇ ਜਾਈਏ ਦਾ 8800 ਰੁਪਇਆ ਕ੍ਰਿੰਕਲ ਹੁਣ 3400 ਰੁਪਇਆ ਮੈਂ ਕਹਿ ਰਿਹਾ ਕਿ ਇੰਡੀਆ ਰੁਪਈ ਦੇ ਦੇ ਬਰਾਬਰ ਦਾ ਹੈਗਾ ਬੇਸ਼ੱਕ ਕੋਟਾ ਦੀ ਕਰੰਸੀ ਕਮਜ਼ੋਰ ਹੈ ਪਰ 3400 ਰੁਪਇਆ ਜੇ ਤੁਮ ਮੈਂ ਕਹਿ ਰਿਹਾ ਉਹ ਇੰਡੀਅਨ ਰੁਪਈ ਦੇ ਮੁਤਾਬਕ ਹੈਗਾ ਹੁਣ ਇੱਥੇ ਹੁਣ ਗੋਦਾਮਾਂ ਦੇ ਵਿੱਚ ਜਾਊਗੀ ਕਣਕ ਗੋਦਾਮਾਂ ਦੇ ਵਿੱਚੇ ਖਰਾਬ ਹੋਊਗੀ ਸੁਸਰੀ ਲੱਗੂਗੀ ਚੂਹੇ ਖਾਣਗੇ ਇਹਦੇ ਉੱਤੇ ਚੋਰੀ ਹੋਊਗੀ ਹੋਰ ਚੀਜ਼ ਹੋਊਗੀ ਇਹ ਖਰਾਬ ਹੋਊਗੀ ਹੁਣ ਜੇ ਇਹੀ ਕਣਕ ਆਪਾਂ ਪਾਰ ਭੇਜ ਦਈਏ ਮੁਸਲਮਾਨ ਦੇਸ਼ਾਂ ਦੇ ਵਿੱਚ ਅਫਗਾਨਿਸਤਾਨ ਪਾਕਿਸਤਾਨ ਜਿੱਥੇ ਕਣਕ ਦੀ ਟੋਟ ਹੈ ਉੱਥੇ ਇਹਦਾ ਆਟਾ ਬਣੂਗਾ ਇਹਦਾ ਪੇੜਾ ਬਣੂਗਾ ਇਹਦੀ ਰੋਟੀ ਬਣੂਗੀ ਇਹ ਖਾਧੀ ਜਾਊਗੀ ਤੇ ਸਾਡੇ ਕੋਲੇ ਪੈਸਾ ਬਹੁਤ ਜ਼ਿਆਦਾ ਆਜੂਗਾ ਜਿੱਦੇ ਨਾਲ ਨੌਕਰੀਆਂ ਵੀ ਬਹੁਤ ਵਧਣਗੀਆਂ ਮੇਰਾ ਖਿਆਲ ਹੈ ਕਿ 1% ਜੀਡੀਪੀ ਇਹਦੇ ਨਾਲ ਇੰਡੀਆ ਦੀ ਵਧੂਗੀ ਜੇ ਇਹ ਬਾਰਡਰ ਖੋਲ ਦੇਣ ਤੇ ਜੀਡੀਪੀ ਵਧਣ ਦੇ ਨਾਲ 70000 ਨੌਕਰੀਆਂ ਪੰਜਾਬ ਦੇ ਵਿੱਚ ਹੋ ਜਾਣਗੀਆਂ ਜਿਹੜਾ ਇਹ ਪਾਕਿਸਤਾਨ ਤੋਂ ਅਸਲਾ ਆਉਂਦਾ ਹੈ ਜਾਂ ਇਹ ਆ ਚਿੱਟਾ ਆਉਂਦਾ ਹੈ ਡਰੱਗਸ ਆਉਂਦੀਆਂ ਇਹ ਜਿਹੜੇ ਨੌਕਰੀ ਵਾਲੇ ਮੁੰਡੇ ਐ ਜਿਨ੍ਹਾਂ ਦੇ ਕੋਲੇ ਕੋਈ ਨੌਕਰੀ ਸਾਧ ਨਹੀਂ ਐ ਇਹ ਉਹਦੇ ਵਿੱਚ ਲੱਗੇ ਹੋਏ ਐ ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਨੂੰ ਰੋਜ਼ੀ ਚਾਹੀਦੀ ਐ ਜਿਹੜੀ ਮੋਤੀ ਸਾਹਿਬ ਨੇ ਪਹਿਲਾਂ ਜਦੋਂ ਪ੍ਰਾਈਮ ਮਿਨਿਸਟਰ ਬਣੇ ਸੀਗੇ ਉਹਨਾਂ ਨੇ ਵੀ ਕਿਹਾ ਸੀ ਕਿ ਰੋਜ਼ੀ ਦਮਾਗੇ ਬਹੁਤ ਤਕੜੇ ਤੌਰ ਦੇ ਉੱਤੇ بھگوت سنگھ مان تو آم پارٹی نے بھی کہا ہے پر بلکل اے ہے بے رزگاری بہت زیادہ گی ہے so, ہے سو اسی کھولنا چونے ہیں کی باڈر پر جڑا پہل گام چھویا شاید اے ہے شاید یہ ہسین والے سانو نام پہنچن دیں پر پھر اسی تین طریق تریق ن چنگی جگہ تے سیمنار یہ کریں گے جتنے ابھی دسا گے کہ یہ باڈر کھولنا بہت جروری ہے ਕਿ ਸਾਡਾ ਜਿਹੜਾ ਜ਼ਿਮੀਦਾਰ ਹੈ ਉਹ ਦਿੱਲੀ ਦੇ ਉੱਤੇ ਦਾਅਵੇ ਮਾਰਦਾ ਹੈ ਤੇ ਉੱਥੇ ਕਹਿੰਦਾ ਕਿ ਜਿਹੜੇ ਕਿਸਾਨ ਖੁਦਕਸ਼ੀ ਕਰ ਗਏ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਐਮਐਸਪੀ ਹੋਰ ਵੱਧ ਜਾਏ ਇਹ ਜੇ ਬਾਰਡਰ ਖੁੱਲ ਜੇ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਕਿ ਇਹ ਖੱਟੀ ਇੰਨੀ ਹੋਣੀ ਹੈ ਆਪਣੇ ਦੋ ਕਿਤੇ ਐ ਤਿੰਨ ਕਿਤੇ ਇੱਕ ਤਾਂ ਆਪਾ ਟਰੇਡ ਕਰਦੇ ਆ ਵਪਾਰ ਕਰਦੇ ਆ ਇੱਕ ਆਪਣੇ ਕੋਲੇ ਟਰਾਂਸਪੋਰਟ ਹੈ ਇੱਕ ਆਪਣੇ ਕੋਲੇ ਖੇਤੀਬਾੜੀ ਹੈ ਇੱਕ ਸਾਡੇ ਕੋਲੇ ਖੇਤ ਮਜ਼ਦੂਰੀ ਹੈ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਜੇ ਆਪਣੇ ਇਹ ਬਾਰਡਰ ਖੁੱਲ ਜਾਣ ਤੇ ਸਾਡੀਆਂ ਜਨਸਾਂ ਬਾਹਰ ਦੇ ਮੁਲਕਾਂ ਦੇ ਵਿੱਚ ਜਾਣ ਲੱਗ ਪੈਣ ਸੋ ਇਸ ਕਰਕੇ ਅਸੀਂ ਤਿੰਨ ਤਰੀਕ ਨੂੰ ਇੱਥੇ ਰੱਖਿਆ ਕਿ ਅਸੀਂ ਇੱਥੇ ਇੱਕ ਮੁਜਾਰਾ ਕਰਨਾ ਚਾਹੁੰਦੇ ਹਾਂ ਜੇ ਜਨਰਲ ਪਾਕਿਸਤਾਨ ਦੇ ਨਾਲ ਬਾਰਡਰ ਖੋਲੇ ਤੇ ਜਦੋਂ ਚੋਣਾਂ ਦਾ ਟਾਈਮ ਆਊਗਾ ਫਿਰ ਅਸੀਂ ਸੁਲੇਮਾਨ ਕੇ ਜਿਹੜਾ ਬਾਰਡਰ ਹੈ ਉੱਥੇ ਵੀ ਇੱਕ ਮਜਾਰਾ ਕਰਨ ਦੇ ਕੀ ਜੋਰ ਪਾਵਾਂਗੇ ਕਿ ਇਹ ਬਾਰਡਰ ਖੁੱਲੇ ਹੁਣ ਤੁਸੀਂ ਕਹੋਗੇ ਕਿ ਪਾਕਿਸਤਾਨ ਤਾਂ ਟਰੋਰਿਜ਼ਮ ਕਰਦਾ ਹੈ ਫਲਾਨਾ ਟੀਂਗਾ ਮੇਰੇ ਬੀਰੋ ਬੀਬੀਓ ਅਜੇ ਤੱਕ ਕੋਈ ਸਬੂਤ ਨਹੀਂ ਗਵਰਨਮੈਂਟ ਦੇ ਕੋਲੇ کہ جو کام دے بچ ہویا ہے یہ پاکستان نے کرایا ہے گا تھڈیا ایجنسیز ہے کیا? خفیہ ہے گیا رو ہے انٹیلیجنس بیورو ہے سپیشل گروپ ہے کیبنٹ سیکٹیریٹ ہے نیشنل سیکورٹی ایڈوائزر ڈوئل ہے پھر ملٹری انٹیلیجنس ہے جنیاں بھی بی ایس ایف سی آر پی آئی ٹی بی پی سی آئی ایس ایف سی بی آئی ਇਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਨਾਂ ਦੇ ਸਾਰੀਆਂ ਹੈਗੀਆਂ ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨਦਿਆਂ ਨੂੰ ਪਰ ਮੇਰਾ ਮਤਲਬ ਹੈ ਇਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ ਜੇ ਪਾਕਿਸਤਾਨ ਨੇ ਕਰਾਇਆ ਹੋਵੇ ਸੋ ਇਨਾਂ ਦਾ ਜਿਹੜਾ ਫੇਲਿਅਰ ਹੈ ਉਸ ਨੂੰ ਤੇ ਗਵਰਨਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਮ ਲਈ ਜਾਂਦੇ ਐ ਕਿ ਪਾਕਿਸਤਾਨ ਨੇ ਕਰਿਆ ਹੁਣ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਡੀਅਨ ਇੰਟੈਲੀਜੈਂਸ ਏਜੰਸੀਸ ਹੈ ਕਿ ਐ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਹਮਲਾ ਹੋਊਗਾ سو so, یہ ساری چیز ہے کہ اِسی دسنا چاہتے ہیں کہ جنہیں چر پکا پتا نہیں لگتا کہ پرزیڈینٹ آف انڈیا جیڑی بی بی مرمرو ہے انہوں نے گورمنٹ نسمس کر کے پارلیمنٹ کے اکشن فیل کرا چاہیے ہے کہ ایک نو سرکار آئے جی یہ پتا لگے کہ یہ انٹلیجنس ایجنسیاں سارا خوفیا فیل کیوں ہو گیا ملٹری انٹلیجنس فیل کیوں ہوگی ਉਹ ਜਿਹੜੇ ਅਗਨੀਵੀਰ ਹੈ ਜਿਹੜੇ ਨਵੇਂ 4 4 ਸਾਲ ਦੇ ਸਪਾਹੀ ਲਾਤੇ ਹੈ ਉਹ ਤਾਂ ਕਿਥੇ ਮਿਲਟਰੀ ਇੰਟੈਲੀਜੈਂਸ ਦੇ ਦੇਖਭਾਲ ਬ ਹੋ ਗਏ ਤੋਂ ਮੇਰਾ ਮਤਲਬ ਜਦੋਂ ਸਾਰਾ ਢਾਂਚਾ ਹੀ ਗਿਰਿਆ ਪਿਆ ਤੇ ਇਹ ਇੰਟੈਲੀਜੈਂਸ ਏਜੰਸੀਸ ਇਹ ਤਾਂ ਸਿਰਫ ਦੱਸਦੀ ਹੈ ਕਿ ਮੋਦੀ ਸਾਹਿਬ ਤੋਂ ਡੇਨੀ ਵੋਟ ਮਰਾਸ਼ਾ ਚ ਨਹੀਂ ਹੈ ਇਹ ਤਾਮਿਲਨਾਡੂ ਚ ਹੈ ਉੱਥੇ ਹੈ ਇੱਥੇ ਹੈ ਤੇ ਜਿਹੜੀ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ ਫੋਰਨ ਮਿਨਿਸਟਰੀ ਉਹ ਵੀ ਫੇਲ ਹੋ ਗਈ ਉਹਦੇ سفیر ساری ਦੁਨੀਆ ਦੇ ਵਿੱਚ ਲੱਗੇ ਹੋਏ ਐ ਤੇ ਉਹਨਾਂ ਨੇ ਕਿਉਂ ਨਹੀਂ ਸਾਨੂੰ ਦੱਸਿਆ ਕਿ ਇਹੋ ਜਿਹਾ ਕੰਮ ਹੋਣ ਵਾਲਾ ਹੈਗਾ ਜੇ ਉਹ ਕੰਮ ਕਰਦੇ ਹੁੰਦੇ ਤਾਂ ਫਿਰ ਇਹ ਸਾਨੂੰ ਪਤਾ ਲੱਗਣਾ ਚਾਹੀਦਾ ਸੀਗਾ ਕਿ ਪਹਿਲਗਾਮ ਦੇ ਵਿੱਚ ਇਹੋ ਜਿਹੀ ਦੁਰਘਟਨਾ ਵਰਤ ਹੋ ਗਈ ਦੂਸਰੀ ਚੀਜ਼ ਹੈ ਕਿ ਜੇ ਪਾਕਿਸਤਾਨ ਨੇ ਕੀਤਾ ਪਰ ਇੰਡੀਆ ਵੀ ਇਨਾ ਇਨੋਸੈਂਟ ਗਰੀਬ ਨਹੀਂ ਹੈ ਇਸ ਨੇ ਵੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਹੈ ਜਿਹੜਾ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਹੈ ਕਿ ਇਹ ਤਿੰਨ ਸਿੱਖ ਜਿਹੜੇ ਕੈਨੇਡਾ ਦੇ ਵਿੱਚ ਮਰਵਾਏ ਹੈ ਇਹ ਇੰਡੀਆ ਨੇ ਮਰਵਾਏ ਹੈ ਫਿਰ ਅਮਰੀਕਾ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਬਹੁਤ ਤਖੜੀ ਸੀ ਉਹਨੂੰ ਪਹਿਲਾਂ ਪਤਾ ਲੱਗ ਗਿਆ ਉਹਨੇ ਬੰਦੇ ਫੜ ਲਏ ਤੇ ਫਿਰ ਇੱਕ ਯਦਵ ਹੈ ਰੋਦਾ ਉਸ ਨੂੰ ਸਰਵਿਸ ਤੋਂ ਬਾਹਰ ਕੱਢਣਾ ਪਿਆ ਮੇਰਾ ਤੇ ਬਲੇਥ ਦੇ ਵਿੱਚ ਇੰਡਨ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਮਰਵਾਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਫਿਰ ਰੋਡੇ ਨੂੰ ਮਰਵਾਤਾ ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਇੱਥੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਤੇ ਫੇਰ ਆ ਨਮਾ ਹਰੀਨੋ ਫਰੀਦਕੋਟ ਦੇ ਵਿੱਚ ਮਰਵਾਤਾ ਸੋ ਮੇਰਾ ਮਤਲਬ ਹੈ ਨਾ ਸਮਝੋ ਕਿ ਅਸੀਂ ਬਹੁਤ ਸ਼ਰੀਫ ਆਦਮੀ ਐ ਤੇ ਅਸੀਂ ਬਿਲਕੁਲ ਗਊ ਐ ਤੇ ਅਸੀਂ ਗਊ ਗਊ ਵਰਗਾ ਕੰਮ ਕਰਦੇ ਐ ਇਹ ਸਾਰਾ ਸਿਆਪਾ ਇੰਡੀਆ ਨੇ ਸਿਹੜਿਆ ਹੈਗਾ ਇਹਨਾਂ ਨੇ ਸਾਰੇ ਮੁਲਕਾਂ ਦੀ ਸੋਵਰਨਿਟੀ ਤੋੜਤੀ ਐ ਤੇ ਅਮਰੀਕਾ ਦੀ ਜਿਹੜੀ ਮਨੋਡਾਕਟਰੀਨ ਹੈ ਉੱਥੇ ਬੰਦੇ ਪੰਨੂ ਨੂੰ ਮਾਰਨ ਦੇ ਲਈ ਜਿਹੜੇ ਭੇਜੇ ਹੈ ਉਹਦੀ ਮਨੋਡਾਕਟਰੀਨ ਵੀ ਤੋੜ ਦਿੱਤੀ ਹੈਗੀ ਹੈ ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਕਿ ਇਹ ਇਹ ਬਹੁਤ ਗੰਭੀਰ ਇਹ ਹੋਇਆ ਜੋ ਕੁਸ਼ਪੈਲਗਾਮ ਦੇ ਵਿੱਚ ਹੋਇਆ ਤੇ ਸਾਰੀ ਪ੍ਰੈਸ ਨੇ ਬਹੁਤ ਚੱਕਿਆ ਚੋਂ ਠੱਕਿਆ ਕਿਉਂ ਕਰਕੇ ਇੱਕ ਫਿਰਕੇ ਦੇ ਲੋਕ ਮਾਰੇ ਗਏ ਹੈ ਪਰ ਜਦੋਂ 2000 ਦੇ ਵਿੱਚ ਚਿੱਟੀ ਸਿੰਘ ਪੁਰੇ ਫੌਜ ਨੇ 43 ਸਿੱਖ ਮਾਰਤੇ ਸੀਗੇ ਕਸ਼ਮੀਰ ਦੇ ਵਿੱਚ ਉਦੋਂ ਐਡਾ ਇਹ ਪਚਾਲ ਪ੍ਰੈਸ ਦੇ ਵਿੱਚ ਕੋਈ ਨਹੀਂ ਸੀ ਆਇਆ ਕਿਸੇ ਨੇ ਪੁੱਛਿਆ ਨਹੀਂ ਕਿਸੇ ਨੇ ਪੁੱਛਿਆ ਨਹੀਂ ਫਿਰ ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਕੀਤਾ ਉਹਦੇ ਵਿੱਚ ਵੀ ਪ੍ਰੈਸ ਕਹਿੰਦੀ ਹੈ ਕਿ ਜੀ ਇਹ ਤਾਂ ਟੈਰਰਿਜ਼ਮ ਸੀਗੀ ਫਿਰ ਜਿਹੜਾ ਰਜੀਵ ਗਾਂਧੀ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੀ ਕਤਲੇਆਮ ਕੀਤੀ ਉਹ ਵੀ ਪ੍ਰੈਸ ਚੁੱਪ ਕਰਕੇ ਬੈਠੀ ਰਹੀ ਹੈ ਉਹ ਵੀ ਕਹਿੰਦੀ ਹੈ ਇਹ ਤਾਂ ਜੀ ਛੋਟੀ ਜੀ ਚੀਜ਼ ਸੀ ਤੇ ਕੁਛ ਨਹੀਂ ਹੈ ਪਰ ਆ ਜਿਹੜੇ ਹਿੰਦੂ ਮਾਰੇ ਗਏ ਹੈ ਇਹਦੇ ਤੇ ਪ੍ਰੈਸ ਬਹੁਤ ਜ਼ਿਆਦਾ ਐਕਟਿਵ ਹੋਈ ਹੈ ਪਰ ਇਹ ਅਸਲੀ ਚੀਜ਼ ਨਹੀਂ ਫੜ ਰਹੀ ਕਿ ਇਹ ਕਤਲ ਕਿੰਨੇ ਕਰਾਇਆ ਪਾਕਿਸਤਾਨ ਨੇ ਕਰਾਇਆ ਹੈ ਕਿ ਜਿਹੜਾ ਬਦਲਾ ਭਾਵ ਦੀ ਨੀਤੀ મોદી ਨੇ ਬਾਹਰ ਦੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਮਾਰਨ ਦੇ ਸ਼ੁਰੂ ਕੀਤੀ ਹੈ ਬਲੋਚਿਸਤਾਨ ਦੇ ਵਿੱਚ ਮੰਨੇ ਆਪ ਇੰਡੀਅਨਸ ਕਿ ਅਸੀਂ ਉੱਥੇ ਗੜਬੜ ਕਰਾਈ ਹੈ ਤੇ ਉਹਨਾਂ ਦੀ ਜਿਹੜੀ ਰੇਲ ਗੱਡੀ ਹੈ ਉਹਨੂੰ ਵੀ ਚਰਾ ਕੇ ਚਲਾਇਆ ਹੈਗਾ ਸੋ ਮੇਰਾ ਮਤਲਬ ਹੈ ਕਿ ਆਪਾਂ ਬਿਲਕੁਲ ਇਹ ਸਾਧੂ ਸੂਧੂ ਤਾਂ ਕੋਈ ਹੈ ਨਹੀਂਗੇ ਸੋ ਇਹ ਜਿਹੜੀ ਗੜਬੜ ਹੈ ਇਹ ਜਿੰਨਾ ਚਿਰ ਪਾਰਲੀਮੈਂਟ ਨੂੰ ਭੰਗ ਨਹੀਂ ਕੀਤਾ ਜਾਂਦਾ ਨਵੀਂ ਸਰਕਾਰ ਨਹੀਂ ਆਉਂਦੀ ਉਨਾਂ ਚਿਰ ਇਹ ਨਵਾਂ ਮਾਹੌਲ ਨਹੀਂ ਸਿਰਜਦਾ ਤੇ ਪਾਣੀ ਸਾਰੇ ਇੰਡਸ ਵਾਟਰ ਟ੍ਰੀਟੀ ਰੱਦ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਪੰਜਾਬ ਦਾ ਪਾਣੀ ਹੈ ਜਦੋਂ ਇੰਡਸ ਵਾਟਰ ਟ੍ਰੀਟੀ ਬਣਾਈ ਗਈ ਉਹਦੋਂ ਵੀ ਪੰਜਾਬ ਦੀ رائے ਨਹੀਂ ਲਈ ਗਈ ਜਦਕਿ ਰਿਪੀਰੀਅਨ ਲਾਅ ਦੇ ਮਤਾਬਕ ਪੰਜਾਬ ਦੇ ਪਾਣੀਆਂ ਦੀ رائے ਜ਼ਰੂਰ ਲੈਣੀ ਪੈਂਦੀ ਸੀ ਹੁਣ ਵੀ ਜੇ ਰੱਦ ਕੀਤੀ ਹੈ ਪੰਜਾਬ ਸਰਕਾਰ ਦੀ ਜਾਂ ਪੰਜਾਬ ਦੀ ਇਹ ਕੋਈ رائے ਇਹਦੇ ਵਿੱਚ ਨਹੀਂ ਲਈ ਗਈ ਤੇ ਤਿੰਨ ਦਰਿਆ ਹੈਗੇ ਆ ਇੱਕ ਸਤਲੁਜ ਹੈ ਇੱਕ ਬਿਆਸ ਹੈ ਇੱਕ ਰਾਵੀ ਹੈ ਇਹਦੇ ਪਾਣੀ ਬੰਦ ਕਰ ਦੇਣਗੇ ਪਰ ਇਹਨਾਂ ਦਾ ਤਿੰਨਾਂ ਦਾ ਪਾਣੀ ਪਾਕਿਸਤਾਨ ਦੇ ਵਿੱਚ ਦੋ ਚਾਰ ਬੂੰਦਾਂ ਜਾਂਦੀਆਂ ਹੋਣਗੀਆਂ ਇੰਨੀਆਂ ਬੂੰਦਾਂ ਨਹੀਂ ਜਾਂਦੀਆਂ ਇਥੋਂ ਦਾ ਇੱਕ ਕੋਰਸਪੋਂਡੈਂਟ ਅੰਗਰੇਜ਼ੀ ਦਾ ਇਹ ਉਹ ਲਿਖਦਾ ਹੈਗਾ ਕਿ ਕਸੂਰ ਦੇ ਵਿੱਚ ਚਮੜੇ ਦੀਆਂ ਫੈਕਟਰੀਆਂ ਜਿਹੜੀਆਂ ਹੈਗੀਆਂ ਉਹਦਾ ਗੰਦ ਸਤਲੁਜ ਦੇ ਵਿੱਚ ਡਿੱਗਦਾ ਹੈ ਤੇ ਇਸ ਕਰਕੇ ਬਿਮਾਰੀ ਸਾਡੇ ਇੱਥੇ ਸਤਲੁਜ ਦੇ ਵਿੱਚ ਹੁਣ ਸਤਲੁਜ ਦੇ ਉੱਤੇ ਦੋ ਡੈਮਸ ਨੇ ਕਸ਼ਨੀਵਾਲ ਹੈ ਇੱਕ ਹਰੀਕੇ ਹੈ ਹੁਣ ਪਾਣੀ ਥੱਲੇ ਨੂੰ ਜਾਂਦਾ ਹੈ ਉੱਤੇ ਨੂੰ ਤਾਂ ਚੜਦਾ ਨਹੀਂ ਉਹ ਟਰਬਿਊਨ ਦੇ ਕੋਰਸਪੋਨਡੈਂਟ ਨੂੰ ਪੁੱਛੋ ਕੀ ਤੂੰ ਕੀ ਹੈ ਤੁਸੀਂ ਕੀ ਹੈ ਕਿ ਇਹ ਕਸੂਰ ਦਾ ਜਿਹੜਾ ਚਮੜੇ ਦਾ ਕੰਮ ਹੈ ਉਹ ਸਤਲੁਜ ਦੇ ਵਿੱਚ ਜਾਂਦਾ ਹੈ ਤੇ ਪਾਣੀ ਉੱਤੇ ਨੂੰ ਤਾਂ ਚੜਦਾ ਨਹੀਂ ਤੁਸੀਂ ਦੱਸਦੇ ਹੋ ਜੇ ਚੜਦਾ ਹੋਊਗਾ ਤੁਸੀਂ ਦਰਿਆ ਦੇ ਉੱਤੇ ਰਹਿੰਦੇ ਹੋ ਮੈਂ ਵੀ ਇੱਥੇ ਐਸਐਸਪੀ ਰਿਆ ਦਰਿਆਵਾਂ ਦਾ ਮੈਨੂੰ ਪਤਾ ਪਾਣੀ ਉੱਤੇ ਨੂੰ ਤਾਂ ਚੜਦਾ ਨਹੀਂ ਇਹ ਤਾਂ ਥੱਲੇ ਨੂੰ ਜਾਂਦਾ ਹੈ ਤੇ ਉੱਤੇ ਨੂੰ ਖਸੂਰ ਤੋਂ ਉੱਤੇ ਨੂੰ ਕਿਵੇਂ ਆ ਗਿਆ ਸੋ ਮੇਰਾ ਮਤਲਬ ਹੈ ਕਿ ਇਹ ਜਿਹੜੇ ਆਪਣੇ ਪ੍ਰੈਸ ਵਾਲੇ ਐ ਇਹ ਸੋਹਣੀ ਤਰ੍ਹਾਂ ਲਿਖਿਆ ਕਰਦੇ ਫਿਓ ਕਰਕੇ ਸਾਨੂੰ ਪਤਾ ਹੈ ਸਾਰੀ ਚੀਜ਼ ਦਾ ਤੇ ਇਸ ਤਰ੍ਹਾਂ ਟ੍ਰਿਬਿਊਨ ਦੇ ਵਿੱਚ ਲਿਖ ਦੇਣਾ ਕਿ ਇਹ ਕਸੂਰ ਦਾ ਪਾਣੀ ਉੱਤੇ ਨੂੰ ਛੜਦਾ ਮੈਂ ਤਾਂ ਕਦੇ ਦੇਖਿਆ ਵੀ ਦੂਸਰੀ ਚੀਜ਼ ਹੈ ਕਿ ਇਹ ਜੇ ਅਸਰ ਹੋਇਆ ਤਾਂ ਫੇਰ ਜਿਹੜਾ ਇੰਡਸ ਦਾ ਪਾਣੀ ਹੈ ਉਹ ਆਉਂਦਾ ਹੈਗਾ ਚੀਨ ਤੋਂ ਸਤਲੁਜ ਦਾ ਪਾਣੀ ਆਉਂਦਾ 탸ਬਤ ਤੋਂ ਬ੍ਰਹਮਪੁੱਤਰ ਦਾ ਬ੍ਰਹਮਪੁੱਤਰ ਜਿਹੜਾ ਦਰਿਆ ਅਸਾਮ ਦਾ ਹੈ ਉਹਦਾ ਪਾਣੀ ਆਉਂਦਾ 탸ਬਤ ਚੀਨ ਤੋਂ ਤੇ ਜੇ ਚੀਨ ਨੇ ਵੀ ਪਾਣੀ ਦੇ ਬੰਦ ਕਰਤੇ ਪਾਕਿਸਤਾਨ ਦੇ ਨਾਲ ਹਮਦਰਦੀ ਕਰਕੇ ਤਾਂ ਫੇਰ ਸਾਡਾ ਬਣੂਗਾ ਕੀ ਮੇਰਾ ਮਤਲਬ ਹੈ ਕਿ ਇਹ ਪਹਿਲਾਂ ਤਾਂ ਸ਼ੈਤਾਨੀ ਕਰ ਬੈਠੇ ਐ ਛੇੜ ਬੈਠੇ ਐ ਤੇ ਹੁਣ ਕਹਿੰਦੇ ਐ ਕਿ ਇਹ ਪਾਕਿਸਤਾਨ ਨੇ ਕਿਹਾ ਤੁਸੀਂ ਆਪ ਬੜੇ ਸਿਆਣੇ ਬੰਦੇ ਹੋ ਫਰੋਜ਼ਪੋਰ ਦੇ ਵਿਚ ਰਹਿੰਦੇ ਹੋ ਬਾਰਡਰ ਦੇ ਉੱਤੇ ਰਹਿੰਦੇ ਹੋ ਅੰਗਰੇਜ਼ਾਂ ਦੇ ਵੇਲੇ ਇਹ ਇੱਕ ਪੋਸਟ ਸੀਗੀ ਜਿਹੜੀ ਲਾਹੌਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਇਹ ਪੂਰੀ ਖੁਫੀਆ ਨਿਗਾਹ ਰੱਖਦੀ ਸੀਗੀ ਫਿਰੋਜ਼ਪੁਰ ਤੇ ਤੁਸੀਂ ਇੱਥੋਂ ਤੁਸੀਂ ਮੈਨੂੰ ਦੱਸੋ ਇਹ ਪਾਕਿਸਤਾਨ ਦਾ ਨਾਂ ਕਿਵੇਂ ਲੈ ਰਿਹਾ ਇਹ ਤਾਂ ਨਲਕੀ ਸੈਂਟਰ ਦੀ ਗਵਰਨਮੈਂਟ ਦੀ ਹੈ ਇੰਟੈਲੀਜੈਂਸ ਏਜੰਸੀਜ਼ ਫੇਲ ਹੋ ਗਈਆਂ ਇਸ ਕਰਕੇ ਸਾਰਾ ਸੈਪਾ ਹੋਇਆ ਕੰਨੇ ਐ ਕਿ ਇਹ ਹੋਸ਼ ਨਾਲ ਕੰਮ ਲੈਣਾ ਚਾਹੀਦਾ ਤੇ ਇਹ ਕੋਈ ਐਕਸ਼ਨ ਇਹ ਵਾਰ ਕਰਾਇਮ ਵੀ ਹੋ ਸਕਦਾ ਜੇ ਪਾਕਿਸਤਾਨ ਦਾ ਪਾਣੀ ਬੰਦ ਕਰ ਦਈਏ ਤਾਂ ਉਹਨਾਂ ਦੇ ਕੋਲੇ ਵੀ ਨਿਊਕਲੀਅਰ ਵੈਪਨਸ ਨੇ ਸਾਡੇ ਕੋਲੇ ਵੀ ਹੈਗੇ ਚੀਨ ਦੇ ਵਿੱਚ ਵੀ ਹੈਗੇ ਹੈ ਤੇ ਇੱਥੇ ਜੇ ਨਿਊਕਲੀਅਰ ਵਾਰ ਬਣ ਗਿਆ ਨਾ ਇੱਥੇ ਹਿੰਦੂ ਨੇ ਰਹਿਣਾ ਨਾ ਸਿੱਖ ਨੇ ਨਾ ਸਾਈ ਨੇ ਨਾ ਮੁਸਲਮਾਨ ਨੇ ਤੇ ਪਾਕਿਸਤਾਨ ਦੇ ਵਿੱਚ ਵੀ ਸਾਰਿਆਂ ਨੇ ਮਰ ਜਾਣਾ ਹੈ ਦਾ ਮੇਰਾ ਮਤਲਬ ਇਹ ਬਹੁਤ ਸੀਰੀਅਸ ਮਸਲਾ ਹੈਗਾ ਜਿਵੇਂ ਇਹ ਭਾਜਪਾ ਕੱਟੜਵਾਦ ਹਿੰਦੂਤਵਾਦੀ ਪਾਰਟੀ ਚੱਲ ਰਹੀ ਹੈ ਤੇ ਇਸ ਨੂੰ ਬੀਬੀ ਮੋਰਮੋਰ ਪ੍ਰੈਜ਼ੀਡੈਂਟ ਸਾਹਿਬ ਨੂੰ ਭੰਗ ਕਰਕੇ ਨਵੇਂ ਇਲੈਕਸ਼ਨ ਕਰਾਉਣੇ ਚਾਹੀਦੇ ਹੈ ਫਿਰ ਜਾ ਕੇ ਨਵੀਂ ਸਰਕਾਰ ਸੋਚੂਗੀ ਕਿ ਕੀ ਕਰਨਾ ਹੈਗਾ ਇਹ ਸਰਕਾਰ ਅਮੀਂ ਜੰਗ ਲਾ ਬੈਠੇ ਸਾਡਾ ਸਾਰਾ ਦਾ ਪੱਠਾ ਬੈਠ ਜੇ ਇਨਾਂ ਦੇ ਕੋਲ ਹਵਾਈ ਜਹਾਜ਼ ਹੈ ਨਹੀਂਗੇ ਜਿਹੜੇ ਇਹ 5th ਜਨਰੇਸ਼ਨ ਦੇ ਹੈਗੇ ਹੈ ਨਵੇਂ ਇਨਾਂ ਨੇ ਰਫੇਰ ਦੇ ਲਈ ਹੈ ਪਰ ਉਹ ਫੋਰਨ ਸਾਡੇ 4 ਜਨਰੇਸ਼ਨ ਦੇ ਹੈਗੇ ਆ 5 ਜਨਰੇਸ਼ਨ ਦੇ ਵਿੱਚ ਇਨਾਂ ਦੇ ਕੋਈ ਜੈਟ ਹਵਾਈ ਜਹਾਜ਼ ਨਹੀਂ ਹੈ ਜਿਹੜਾ ਰੇਡਾਰ ਨੂੰ ఓਵਰਲਡ ਕਰ ਸਕੇ ਤੇ ਜਿਹੜੇ 5 ਜਨਰੇਸ਼ਨ ਦੇ ਹਵਾਈ ਜਹਾਜ਼ ਹੈ ਉਹ ਰੇਡਾਰ ਨੂੰ ਅਵੋਇਡ ਕਰ ਸਕਦੇ ਐ ਇਹਨਾਂ ਦੇ ਕੋਲੇ ਅਸਲਾ ਬੜਾ ਥੋੜਾ ਹੈ ਤੇ ਆਹ ਜਿਹੜੇ ਅਗਨੀਵੀਰ 4 ਸਾਲ ਦਾ ਸਫਾਈ ਭਰਤੀ ਕਰ ਲਿਆ ਕਿ ਉਹ 4 ਸਾਲ ਨੌਕਰੀ ਕਰੂਗਾ ਸਵਾਸ ਸਿੱਖੂਗਾ ਮੇਰਾ ਮਤਲਬ ਮੈਂਡਕ ਚਾਲ ਕਿਵੇਂ ਕਰੀਦੀ ਹੈ ਦੁਸ਼ਮਣ ਨੂੰ ਕਿਵੇਂ ਪਛਾਣਨਾ ਹੈ ਰੇਗਿਸਤਾਨ ਦੇ ਵਿੱਚ ਕਿਵੇਂ ਲੜਨਾ ਹੈ ਬਰਫੀਲੀ ਇਹ ਲਦਾਖ ਦੇ ਵਿੱਚ ਸੇਚਨ ਚ ਕਿਵੇਂ ਲੜਨਾ ਹੈ ਜੰਗਲਾਂ ਚ ਕਿਵੇਂ ਲੜਨਾ ਹੈ 4 ਸਾਲ ਦਾ ਸਪਾਈ ਕਿਵੇਂ ਕਰ ਲੂਗਾ ਇਹ ਸਾਰਾ ਕੁਝ ਤੇ ਨਾ ਕੋਈ ਇਹ ਜਿਹੜੇ ਬੋਲਦਾ ਹੈ ਨਾ ਕਰਦਾ ਹੈ ਨਾ ਇਹਨਾਂ ਨੂੰ ਕਦੇ ਇਹ ਕੋਈ ਐਕਸਪੀਰੀਅੰਸ ਆਪਣੀ ਸਟ੍ਰੇਟ ਦਾ ਸਟ੍ਰੇਟ ਇਹਨਾਂ ਦੀ ਹੁੰਦੀ ਸੀ ਯੋਧਿਆ ਦੀ ਉਹ ਵੀ ਇੱਕ ਲੈਜੈਂਡ ਹੈ ਮਿੱਥੇ ਕਿ ਇਹ ਯੋਧਿਆ ਦੇ ਵਿੱਚ ਇਹਨਾਂ ਨੇ ਰਾਜ ਕੀਤਾ ਔਰ ਬਾਕੀ ਮੈਨੂੰ ਦੱਸ ਦੋ ਕਦੋਂ ਹਿੰਦੂ ਦਾ ਰਾਜ ਕਿਸ ਵੇਲੇ ਹੋਇਆ ਜੇ ਇਹਨਾਂ ਨੂੰ ਰਾਜ ਕਰਨ ਦਾ ਨਹੀਂ ਪਤਾ ਸਿੱਖਾਂ ਨੂੰ ਬਾਹਰ ਕੱਢਿਆ ਹੋਇਆ ਨਾ ਸਾਡੀ ਗੱਲ ਫੌਲਨ ਅਫੇਅਰਸ ਦੇ ਵਿੱਚ ਹੁੰਦੀ ਹੈ ਨਾ ਡਿਫੈਂਸ ਦੇ ਵਿੱਚ ਹੁੰਦੀ ਹੈ ਨਾ ਇਹ ਐਗਰੀਕਲਚਰ ਦੇ ਵਿੱਚ ਹੁੰਦੀ ਹੈ ਕਿਸਾਨ ਮਾਰੇ ਗਏ ਆ ਉਹਨਾਂ ਦੇ ਟਰੈਕਟਰ ਤੋੜਤੇ ਆ ਉਹਨਾਂ ਨੇ ਆਮ ਪਾਰਟੀ ਨੂੰ ਵੋਟਾਂ ਵੀ ਪਾਈਆਂ ਤਾਂ ਵੀ ਭਗਵਾਨ ਪ੍ਰਮਾਨ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚੋਂ ਬਾਹਰ ਕੱਢ ਦਿੱਤਾ ਤਾਂ ਮੇਰਾ ਮਤਲਬ ਹੈ ਜਿੰਨਾ ਚਿਰ ਆਪਾਂ ਬਾਰਡਰ ਨਹੀਂ ਖਲੋਦਦੇ ਉਹਨਾਂ ਚਿਰ ਸਾਡੇ ਵਿੱਚ ਹਰਿਆਵਲ ਤੇ ਖੁਸ਼ਹਾਲੀ ਨਹੀਂ ਆ ਸਕਦੀ ਹੈ